ਕੀਦੇ ਨਾ ਚੱਕਿਆ ਸੀ ਸਕਬੀਰ ਸਿੰਘ ਬਾਦਲ ਦੇ ਕੀਦੇ ਤਲਵਾ ਚੱਕਿਆ ਸੀ ਪ੍ਰਕਾਸ਼ ਸਿੰਘ ਬਾਦਲ ਦੇ ਆਪ ਖੋਦ ਪਲੱਸ 2 ਪਾਸ ਆਗਾ ਆਪ ਆਪਣੀ ਬੀਅਤ ਦੀ ਡਿਗਰੀ ਰੁਕੋਗੇ ਰੱਖਦਾ ਕਰਨ ਜੇ ਤੁਹਾਨੂੰ ਸੋਨੇ ਦੇ ਬਿਸਕਟਾਂ ਆ ਘਰਾਂ ਦੇ ਪੈਦਾ ਹੋਗੇ ਭਈ ਸਾਡਾ ਕੀ ਕਸੂਰ ਆ ਸਾਡਾ ਕੀ ਕਸੂਰ ਆ ਸਾਨੂੰ ਬਾਬਾ ਸਾਹਿਬ ਭੀਮਰਾਓ ਅੰਬੇੜਕਰ ਜਿਹਨੇ ਅਧਿਕਾਰ ਦਿੱਤਾ ਤੇ ਅਸੀਂ ਇਸ ਵਿਧਾਨ ਸਭਾ ਚ ਆ ਕੇ ਤੁਸੀਂ ਕਦੇ ਕਿਸੇ ਨੂੰ ਕੁਝ ਕਹਦੇ ਨੇ ਹੋ ਇਹ ਕਿਰਕਾਨ ਇਟਸ ਅ ਫੈਕਟ ਮੈਂ ਵਾਕਾ ਜ਼ਿਕਰ ਕਰ ਬੈ ਜਿਆਦਾ ਸਮਾਂ ਨਹੀਂ ਲਾਉਂਗਾ ਮੈਂ ਸਿਰਫ ਇੱਕ ਵਾਕਾ ਦਾ ਜ਼ਿਕਰ ਕਰੂੰਗਾ ਕਿ 1986 ਦੇ ਅੰਦਰ ਨਕੋਦਰ ਦੇ ਵਿੱਚ ਮਾਝੋ ਸਪੀਕਰ ਸਾਹਿਬ ਨਕੋਦਰ ਦੇ ਅੰਦਰ 1986 ਦੇ ਅੰਦਰ ਪੰਜ ਜਿਹੜੀਆਂ ਪਵਿੱਤਰ ਵੀੜਾ ਸੀਗੀਆਂ ਉਹਨਾਂ ਨੂੰ ਅਗਨ ਭੇਟ ਕੀਤਾ ਗਿਆ ਗੁਰਦੁਆਰਾ ਸਾਹਿਬ ਅਰਜਨ ਸਾਹਿਬ ਨਕੋਦਰ ਦੇ ਅੰਦਰ ਜਲੰਧਰ ਦੇ ਨੇੜੇ ਨਕੂਦਰ ਸਾਹਿਬ ਆ ਜੀ ਉਥੇ ਅਰਜਨ ਸਾਹਿਬ ਗੁਰਦੁਆਰਾ ਅਰਜਨ ਸਾਹਿਬ ਐਡ ਗੁਰਦੁਆਰਾ ਅਰਜਨ ਸਾਹਿਬ ਦੇ ਵਿੱਚ ਪੰਜ ਪਵਿੱਤਰ ਵੀੜਾ ਜਿਹੜੀਆਂ ਉਹ ਅਗਨ ਪੇਟ ਕੀਤੀਆਂ ਗੀਆਂ 2 ਫਰਵਰੀ ਦਾ ਇਹ ਵਾਕਾ ਹੈਗਾ ਔਰ 4 ਫਰਵਰੀ 1986 ਨੂੰ ਜਦੋਂ ਲੋਕ ਜਿਹੜੇ ਨਗੇ ਪੀਸਫੁਲ ਪ੍ਰੋਟੈਸਟ ਕਰ ਰਹੇ ਸੀ ਜਦੋਂ ਲੋਕ ਜਿਹੜੇ ਧਰਨਾ ਦੇ ਰਹੇ ਸੀ ਜਿਸ ਤਰ੍ਹਾਂ ਬਰਗਾੜੀ ਦੇ ਵਿੱਚ ਹੋਇਆ ਔਰ ਉਸੇ ਸਮੇਂ ਚਾਰ ਜਿਹੜੇ ਨੌਜਵਾਨ ਸੀਗੇ ਉਸ ਸਮੇਂ ਦੀ ਸਰਕਾਰ ਨੇ ਉਹਨਾਂ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਉਹਨਾਂ ਨੂੰ ਸਿੱਧੀਆਂ ਗੋਲੀਆਂ ਮਾਰ ਕੇ ਮਾਰ ਦਿੱਤਾ ਜਿਨ੍ਹਾਂ ਵਿੱਚੋਂ ਰਵਿੰਦਰ ਸਿੰਘ ਲਿੱਤਰਾ ਬਲਤੇਰ ਸਿੰਘ ਰਾਮਗੜ ਸ਼ਾਇਦ ਖਰਾ ਸਭ ਤੁਹਾਡੇ ਪਿੰਡੋਂ ਸੀ ਮੈਨੂੰ ਲੱਗਦਾ ਹੈ ਤੁਹਾਡੇ ਪਿੰਡ ਦੇ ਸੀ ਰਣਜੀਤ ਸਿੰਘ ਸੋਰੀ ਬਲਤੇਰ ਸਿੰਘ ਰਾਮਗੜ ਹਾਂ ਰਾਮਗੜ ਚਿਲਮਤ ਸਿੰਘ ਗੁਰਸੀਆਣਾ ਹਰਮਿੰਦਰ ਸਿੰਘ ਇਹ ਚਾਰ ਨੌਜਵਾਨ ਜਿਹੜੇ ਉਸ ਸਮੇਂ ਸ਼ਹੀਦ ਕਰ ਦਿੱਤੇ ਗਏ ਸੀ ਉਸ ਸਮੇਂ ਜਿਹੜੀ ਸਰਕਾਰ ਸੀ ਪੰਜਾਬ ਦੇ ਅੰਦਰ ਜੇ ਮੈਂ ਗਲਤ ਨਾ ਹੋਵਾਂ ਮੈਨੂੰ ਕਰੈਕਟ ਕਰ ਦਿਓ ਜਿੱਥੇ ਵੀ ਮੈਂ ਗਲਤ ਹੋਇਆ ਸਰਦਾਰ ਸੁਰਜੀਤ ਸਿੰਘ ਬਰਨਾਲਾ ਦੀ ਮੁੱਖ ਮੰਤਰੀ ਸੀ ਔਰ ਕੈਪਟਨ ਕਮਲਜੀਤ ਸਿੰਘ ਉਸ ਸਮੇਂ ਹੋਮ ਮਿਨਿਸਟਰ ਸੀਗੇ ਔਰ ਸਰਦਾਰ ਸੁਖਜਿੰਦਰ ਸਿੰਘ ਜੀ ਉਸ ਸਮੇ ਐਜੂਕੇਸ਼ਨ ਮਨਿਸਟਰ ਸੀ ਜਿਨ੍ਹਾਂ ਦੇ ਫਰਜ਼ੰਦ ਸੁਖਪਾਲ ਸਿੰਘ ਖੈਰਾ ਜੀ ਆਈ ਥਿੰਕ ਅ ਉਸ ਸਮੇ ਮੈਂਬਰ ਨੇਗੇ ਇਹਨਾਂ ਦੇ ਫਾਦਰ ਸਾਹਿਬ ਸੀ ਜੇ ਮੈਂ ਗਲਤ ਹਾਂ ਖੈਰਾ ਸਾਹਿਬ ਮੈਨੂੰ ਜਰੂਰ ਦਰਸਤ ਕਰ ਦਿਓ ਤਾਂ ਉਸ ਸਮੇ ਇਹ ਜਿਹੜੇ ਵਿਅਕਤੀ ਉਸ ਸਮੇ ਦੀ ਵਿਧਾਨ ਸਭਾ ਦੇ ਅੰਦਰ ਮੈਂਬਰ ਵੀ ਸੀਗੇ ਔਰ ਉਸ ਸਮੇ ਦੀ ਸਰਕਾਰ ਦੇ ਵਿੱਚ ਸੀਗੇ ਪਰ ਲੇਕਿਨ ਅਫਸੋਸ ਇੱਕ ਵੀ ਐਕਸ਼ਨ ਕੋਈ ਵੀ ਐਫ ਆਈ ਆਰ ਉਹਨੂੰ 86 ਤੋਂ ਲੈ ਕੇ 222 ਤੱਕ ਕਦੇ ਵੀ ਨਹੀਂ ਹੋਈ ਬਲਕਿ ਜਦੋਂ ਰਾਮਗੜ੍ਹ ਪਿੰਡ ਦੇ ਅੰਦਰ ਜਦੋਂ ਰਾਮਗੜ੍ਹ ਪਿੰਡ ਦੇ ਅੰਦਰ ਬਲਤੇਰ ਸਿੰਘ ਜੀ ਦੇ ਨਾਂ ਦੇ ਉੱਤੇ ਜਿਹੜਾ ਗੇਟ ਬਣਾਉਣ ਦੀ ਗੱਲ ਆਈ ਤਾਂ ਉਸਵੇਂ ਉਸਵੇਂ ਦੇ ਮਨਿਸਟਰ ਜਿੰਨਾਂ ਕਿ ਮੈਨੂੰ ਉਸ ਤੋਂ ਪਿੰਡ ਦੇ ਵਸੂਲੀਕਾਂ ਨੇ ਦੱਸਿਆਗਾ ਕਿ ਸੁਖਜਿੰਦਰ ਸਿੰਘ ਜੀ ਨੇ ਬਹੁਤ ਵਿਰੋਧ ਕੀਤਾ ਔਰ ਬਹੁਤ ਵੱਡੀ ਐਜੀਟੇਸ਼ਨ ਹੋਣ ਤੋਂ ਬਾਅਦ ਉਹ ਜਿਹੜਾ ਉੱਥੇ ਬਿਲਕੁਲ ਦੇ ਦੇ ਦਿਆਂਗੇ ਮੈਂ ਗੱਲ ਨੂੰ ਕੰਪਲੀਟ ਕਰਨਾ ਮੈਂ ਕਹਾ ਦੇ ਦੇ ਦਿਆਂਗੇ ਇੱਕ ਇੱਕ ਟੀਮਾਂ ਜੀ ਹਾਂ ਜੀ ਹਾਂ ਜੀ ਇਹਨੇ ਹਾਂ ਜੀ ਔਰ ਜਿਨ੍ਹਾਂ ਬਾਰੇ ਗੱਲ ਕਰ ਰਹੇ ਨੇ ਉਹ ਤਾਂ ਇਸ ਦੁਨੀਆ 'ਚ ਹੈ ਹੀ ਨਹੀਂਗੇ ਜੀ ਔਰ ਸਾਰੇ ਮਿਸਰੀ ਇਨਫੈਕਟਸ ਮੇਰੇ ਪਿੰਡ ਬਾਰੇ ਇਹਨਾਂ ਨੂੰ ਕਿਸੇ ਜਮਾਨਤ ਜਬਤ ਬੰਦੇ ਨੇ ਕੋਈ ਮਿਸਰੀਡਿੰਗ ਫੈਕਟ ਸਿੱਤੇ ਨੂੰ ਇਥੇ ਬੋਲੀ ਜਾਂਦੇ ਸਦਨ ਚ ਜੀ ਠੀਕ ਹੈ ਔਰ ਮੇਰੇ ਪਿਤਾ ਜੀ ਨੇ ਜਦ ਦਰਬਾਰ ਸਾਹਿਬ ਵਿੱਚ ਫੌਜ ਭੇਜੀਗਾ ਪੁਲਿਸ ਭੇਜੀ ਬਲੈਕ ਥੰਡਰਜ਼ ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ ਔਰ ਕੈਪਟਨ ਅਮਰਿੰਦਰ ਸਿੰਘ ਨੇ ਉਸੇ ਦਿਨ ਠੀਕ ਸਰਦਾਰ ਸੁਖਜੀਤ ਸਿੰਘ ਬਰਨਾਲਾ ਦੀ وزارت ਚੋਂ ਬਤੌਰ ਕੈਬਨਿਟ ਮਿਨਿਸਟਰ ਸਿਵਾ ਦਿੱਤਾ ਸੀਗਾ ਠੀਕ ਥੈਟ ਇਜ਼ ਹਾਊ ਟੂ ਅਪਹੋਲਡ ਦੀ ਵੈਲਿਊਜ਼ ਆਫ ਪੋਲਿਟਿਕਸ ਐਂਡ ਮੋਰੈਲਿਟੀ ਔਰ ਜੋ ਆਸਥਾ ਸੀ ਦਰਬਾਰ ਸਾਹਿਬ ਦੀ ਕੀ ਅੱਜ ਇਹ ਬਿਲ ਤੇ ਗੱਲ ਹੋ ਰਹੀ ਜੀ اپنی ساری گل ہینڈ ہولڈ سپیکر پلیز ڈاؤن چلو بولو جی بولو تھی چیما جی بولو تھی ٹھیک ہے بیٹھو تھی مانجوک سپیکر صاحب بولو مانجوک سپیکر شبدات کی مریادا دا دھیان رکھا جاوے ਮਾਨਜੋਗ ਸਪੀਕਰ ਸਾਹਿਬ ਕਿਸੇ ਵੀ ਸਪੀਕਰ ਨੂੰ ਡਰਫ ਨਾ ਕੀਤਾ ਜਾਵੇ ਮੈਂ ਤਾਂ ਅੱਜ ਬੋਲਣਾ ਨਹੀਂ ਚਾਹੁੰਦਾ ਬੋਲੋ ਮੈਨੂੰ ਬੋਲੋ ਬੋਲੋ ਜਿਸ ਹਿਸਾਬ ਦਾ ਸੀਗਾ ਜਦੋਂ ਮਾਨਜੋਗ ਲੀਡਰ ਆਫ ਦੀ ਆਪੋਜੀਸ਼ਨ ਸਾਹਿਬ ਨੇ ਇਤਿਹਾਸ ਦੇ ਪੰਨਿਆਂ ਦੀ ਗੱਲ ਕੀਤੀ ਕਿ ਇਤਿਹਾਸ ਦੇ ਅੰਦਰ ਕੀ ਕੁਝ ਹੋਇਆਗਾ ਅੱਜ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਕਰ ਰਹੇ ਹਾਂ ਸਰ ਅੱਜ ਅਸੀਂ ਪਵਿੱਤਰ ਸਾਡੇ ਧਾਰਮਿਕ ਗ੍ਰੰਥਾਂ ਦੀ ਹੋ ਰਹੀ ਬੇਅਦਬੀ ਨੂੰ ਪ੍ਰੋਟੈਕਟ ਕਰਨ ਦੇ ਲਈ ਬਚਾਉਣ ਦੇ ਲਈ ਗੱਲ ਕਰ ਰਹੇ ਹਾਂ ਸੋ ਸਾਨੂੰ ਇਤਿਹਾਸ ਦੇ ਅੰਦਰ ਜਾਣਾ ਚਾਹੀਦਾ ਹਿਸਟਰੀ ਦੇ ਅੰਦਰ ਜਾਣਾ ਚਾਹੀਦਾ ਘਬਰਾਉਣਾ ਨਹੀਂ ਚਾਹੀਦਾ ਮੈਂ ਜਿਹੜੀਆਂ ਆਤਮਾ ਮੈਂ ਇਸ ਦੁਨੀਆ ਤੋਂ ਚਲੀਆਂ ਗਈਆਂ ਮੈਂ ਉਹਨਾਂ ਦਾ ਇਹ ਨਹੀਂ ਕਹਿ ਰਿਹਾ ਕਿ ਉਹਨਾਂ ਨੇ ਕਿੰਨਾ ਜੁਰਮ ਕੀਤਾ ਜਾਂ ਕੀ ਕੀਤਾ ਮੈਂ ਤਾਂ ਸਿਰਫ ਇਤਿਹਾਸਕ ਤੌਰ ਤੇ ਕੁਝ ਪੱਖ ਪੇਸ਼ ਕਰ ਰਿਹਾ ਕਿ ਉਹ ਵੀ ਉਸ ਸਮੇਂ ਸਰਕਾਰਾਂ ਵਿੱਚ ਸੀਗੇ ਉਹਨਾਂ ਦੇ ਪਿੰਡਾਂ 'ਚ ਘਟਨਾਮਾ ਹੋਇਆ ਉੱਥੇ ਇਲਾਕੇ 'ਚ ਘਟਨਾਮਾ ਹੋਇਆ ਕਿਸ ਤਰ੍ਹਾਂ ਸਿੱਖ ਸੰਗਤ ਨੇ ਇਕੱਠੇ ਹੋ ਕੇ ਉਸ ਪਿੰਡ ਦੇ ਅੰਦਰ ਉਸ ਗੇਟ ਦਾ ਨਿਰਮਾਣ ਕਰਾਇਆ ਔਰ ਉਹਦਾ ਅਰਦਾਸ ਹੋਈ ਕਿ ਹਾਂ ਜਿਹੜੇ ਵੀ ਲੋਕ ਲੰਘਿਆ ਕਰਨਗੇ ਉਹ ਘਟੋ-ਘਟ ਐਟਲੀਸਟ ਬਲਤੇਰ ਸਿੰਘ ਜੀ ਨੂੰ ਨਮਸਕਾਰ ਕਰਕੇ ਤਾਂ ਲੰਘਿਆ ਕਰਨਗੇ ਗੱਲ ਤਾਂ ਇੱਥੇ ਇੰਨੀ ਕੀ ਆ ਗੱਲ ਇਹ ਨਹੀਂ ਹੈਗੀ ਕਿ ਮੈਂ ਕਿਸੇ ਨੂੰ ਦੋਸ਼ੀ ਰਨਿੰਗ ਕਮੈਂਟਰੀ ਲਾਗੀ ਕੀਤੀ ਜਾਵੇ ਪਰ ਲੇਕਿਨ ਤੁਸੀਂ ਘਬਰਾਓ ਨਾ ਸਰਦਾਰ ਸਾਹਿਬ ਮੈਂ ਕੋਈ ਗਲਤ ਗੱਲ ਨਹੀਂ ਕਰ ਰਿਹਾ ਮੈਂ ਤਾਂ ਕਹਿੰਦਾ ਤੁਹਾਡਾ ਆਪਣਾ ਚੇਅਰ ਨੋਟ ਡਾਕਿਟ ਕੀਤਾ ਜਾਵੇ ਬੜੇ ਬੜੇ ਹੋ ਸੀਗੇ ਚੇਅਰ ਨੋਟ ਡਾਕਿਟ ਕੀਤਾ ਜਾਵੇ ਆਪਣਾ ਮੰਤਰੀ ਦੀ ਚੇਅਰ ਨੋਟਸ ਕਰੋ ਜੋ ਵੀ ਕੋਈ ਚੇਅ ਵੀ ਆ ਗਿਆ ਤਾਂ ਬਿਨਾ ਕਿਹਾ ਜਾ ਰਿਕਾਰਡ ਨਾ ਕੀਤਾ ਜਾਵੇ ਤੁਸੀਂ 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 ਆਪਣੀ ਤੁਸੀਂ ਬੈਠੋ ਚੀਮਾ ਜੀ ਬੋਲੋ ਤੁਸੀਂ ਐਦਾ ਕਰੋ ਚੀਮਾ ਜੀ ਤੁਸੀਂ ਚੀਮਾ ਜੀ ਸਾਹਿਬ ਬੋਲੋ ਚੀਮਾ ਸਾਹਿਬ ਐਦਾ ਕਰੋ ਦਲਾਸਤ ਵਿਧਾਨ ਸਭਾ ਦੀਆਂ ਲਾਸਟ ਵਿਧਾਨ ਸਭਾ ਦੇ ਪ੍ਰਸੀਧੀਆਂ ਕਢਾ ਲਓ ਦੇਖ ਲਓ ਕਿੰਨਾ ਕੁ ਬੋਲਦਾ ਸੀਗਾ ਇਹ ਤਾਂ ਕਾਲੀਦਾਸ ਦੇ ਤਲਵੇ ਚੜਦਾ ਸੀ ਗਾ ਜਿਹਦੇ 15 ਜਨੇ ਪਰਚਾ ਦਰਜ ਹੋਇਆ ਜਦੋਂ 2015 ਚ ਮੈਨੂੰ ਥੋੜਾ ਜਾ ਹੁਣ हट ਕੇ ਮੈਂ ਗੱਲ ਕਰਨੀ ਚਾਹਾਂ ਕਿ ਬੋਲਣੀ ਲੱਗੇ ਸਰਦਾਰ ਜੀ ਬੋਲਣ ਲੱਗੇ ਮੈਂ ਇਹਨਾਂ ਨੂੰ ਹੱਟ ਕੇ ਦੱਸ ਦਿਆ ਕਿ ਇਹਨਾਂ ਦਾ ਕੀ ਕਿਰਦਾਰ ਰਿਹਾਗਾ ਤੇ ਕੀ ਕੀ ਕਿਰਦਾਰ ਰਿਹਾ ਮੈਂ ਦੱਸ ਹੀ ਦਿਨਾਗਾ ਮਿਸਟਰ ਤੁਸੀਂ ਸ਼ਾਂਤ ਰਹੋ ਤੁਹਾਡਾ ਕਿਰਦਾਰ ਮੈਂ ਦੱਸ ਦੇਣਾ ਜਦੋਂ 2015 ਚ ਜਦੋਂ 2015 ਦੇ ਅੰਦਰ ਸਪੀਕਰ ਸਾਹਿਬ ਇਹਨਾਂ ਦੇ ਸਾਥੀ ਦੇਵੀ ਦੇ ਉੱਤੇ ਗੁਰਦੇਵ ਸਿੰਘ ਦੇਵੀ ਦੇ ਉੱਤੇ ਮੁਕੱਦਮਾ ਦਰਜ ਹੁੰਦਾਗਾ ਤਾਂ ਉਸਨੇ ਕਿਹਦੇ ਤਲਵੇ ਚੱਕੇ ਸੀ ਤੁਹਾਡੀ ਵਾਰੀ ਆਏਗੀ ਤੁਹਾਡੀ ਵਾਰੀ ਆਏ ਤੁਸੀਂ ਬੋਲ ਲਗਾ ਬੈਠੋ ਕਿਹਦੇ ਦੇ ਤਲਵੇ ਚੱਕੇ ਸੀ ਸਖਬੀਰ ਸਿੰਘ ਬਾਦਲ ਦੇ ਕਿਹਦੇ ਤਲਵੇ ਚੱਕੇ ਸੀ بادل دے. دو ہزار پندرہ چا درج ہوں تو ڈائی ٹائی گھنٹے ڈرگ سمگلر گل کرکارڈر دو ہزار پندرہ رکھتا کہ تیرے دوارا لردار تیرے دوارا نومینے

ਕਦੇ ਕਿਸੇ ਨੂੰ ਕੁਝ ਦੱਸਦਾ ਕਿਸੇ ਕਿਸ ਨੂੰ ਕਹਿੰਦਾ ਕਿਹਦੇ ਕੋਲ ਕੁਆਲੀਫਿਕੇਸ਼ਨ ਨਹੀਂ ਹੈਗੀ ਆਪ ਖੋਦ ਪਲੱਸ 2 ਪਾਸ ਆਗਾ ਆਪ ਆਪਣੀ ਡੀਏ ਦੀ ਡਿਗਰੀ ਨੂੰ ਕੋਗੇ ਰੱਖਦਾ ਗਾ ਜਦੋਂ ਤੁਸੀਂ ਆਪਾਂ ਮੰਤਰੀ ਜੀ ਆਪਾਂ ਗੱਲ ਬੜੇ ਮੁਕੱਦਸ ਇੱਕ ਮਿੰਟ ਮੈਨੂੰ ਮੈਨੂੰ ਇੱਕ ਕੰਟੀ ਕਰੋ ਮੈਂ ਦੱਸਦਾਗਾ ਪੰਜਾਬ ਦੇ ਲੋਕਾਂ ਨੂੰ ਮੰਤਰੀ ਜੀ ਆਹ ਜਿਹੜੀ ਨਾ ਆਪਣਾ ਮੈਂ ਡੀਏ ਵੀ ਇੱਥੇ ਬਤ ਕਰੋ ਜੀ ਬੰਦ ਕਰੋ ਬੰਦ ਮੰਤਰੀ ਜੀ ਇੱਕ ਮਿੰਟ ਬੈਠੋ ਬੈਠੋ ਤੁਸੀਂ ਬੈਠੋ ਜੀ ਮੈਂ ਬੇਨਤੀ ਕਰਦਾ ਵੀ ਆਪਾਂ ਬਿੱਲ ਨੂੰ ਆਪਾਂ ਦਿਲ ਤੇ ਡਿਸਕਸ ਕਰੀਏ ਕਿਰਪਾ ਕਰਕੇ ਬਿੱਲ ਤੇ ਡਿਸਕਸ ਕਰੀਏ ਬਹੁਤ ਪੰਜਾਬ ਦੀਆਂ ਭਾਵਨਾਵਾਂ ਨਾਲ ਜੁੜਿਆ ਹੋਇਆ ਬਿੱਲ ਹੈ ਬਹੁਤ ਜ਼ਰੂਰੀ ਬਿੱਲ ਹੈ ਇਹਦੀ ਸੀਰੀਅਸਨੈਸ ਬਰਕਰਾਰ ਕਰਕੇ ਰੱਖਿਏ ਸਰਦਾਰ ਹਪਾਲ ਸਿੰਘ ਕੀਮਾ ਜੀ ਜੀ ਮਾਨਸਪੀਕਰ ਸਾਹਿਬ ਐ ਬੋੜਾ ਨਹੀਂ ਚਾਹੁੰਦਾ ਅਸੀਂ ਮੈਂ ਸਿਰਫ ਇਤਿਹਾਸਕ ਦੀ ਗੱਲ ਇਤਿਹਾਸ ਦੇ ਪੰਨਿਆਂ ਦੀ ਗੱਲ ਕਰ ਰਿਹਾ ਸੀ ਕਿਉਂਕਿ ਜਦੋਂ ਮੈਂ ਦੇਖਦਾ ਹੁੰਨਾ ਕਈ ਕਿਉਂਕਿ ਕੁਝ ਇਸ ਤਰ੍ਹਾਂ ਦੇ YouTube ਚੈਨਲ ਹੈ ਜਿੰਨਾ ਉੱਤੇ ਜ ਕਿਸੇ ਨੂੰ ਕਹਿ ਦਿੰਦੇ ਨੇ ਇਹ ਬੰਦੂਆ ਮਜ਼ਦੂਰ ਨੇ ਕੀ ਦਲਤਾਂ ਦੇ ਬੱਚੇ ਹੀ ਬਣੂਗਾ ਮਜ਼ਦੂਰ ਨੇ ਜੇ ਤੁਸੀਂ ਜੇ ਤੁਸੀਂ ਰਜ਼ਵਾਰਿਆਂ ਦੇ ਘਰੇ ਪੈਦਾ ਹੋਗੇ ਭਾਈ ਜੇ ਤੁਸੀਂ ਜੇ ਤੁਹਾਨੂੰ ਸੋਨੇ ਦੇ ਬਿਸਕਟਾਂ ਵਾਲੇ ਘਰਾਂ ਦੇ ਪੈਦਾ ਹੋਗੇ ਭਈ ਸਾਡਾ ਕੀ ਕਸੂਰ ਆ ਸਾਡਾ ਕੀ ਕਸੂਰ ਆ ਸਾਨੂੰ ਬਾਬਾ ਸਾਹਿਬ ਭੀਮਰਾਓ ਅੰਬੇੜਕੇ ਜਿਹਨੇ ਅਧਿਕਾਰ ਦਿੱਤਾ ਤੇ ਅਸੀਂ ਇਸ ਵਿਧਾਨ ਸਭਾ ਚ ਆ ਕੇ ਤੁਸੀਂ ਕਦੇ ਕਿਸੇ ਨੂੰ ਕੁਝ ਕਹਦੇ ਨੇ ਹੋ ਕਦੇ ਕਿਸੇ ਨੂੰ ਕੁਝ ਕਹਦੇ ਨੇ ਹੋ ਕਦੇ ਕਿਸੇ ਨੂੰ ਕੁਝ ਕਹਦੇ ਨੇ ਹੋ ਤੁਸੀਂ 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 ਝੂਠ ਬੋਲਦੇ ਰਹੇ ਨੇ ਹੋ ਮੈਂ ਤਾਂ ਤੁਹਾਡਾ ਥੋੜਾ ਜਿਹਾ ਕਿੱਸਾ ਰੱਖ ਰਿਹਾ ਤੁਸੀਂ ਤਰਫੋਂ ਨਾ ਮੈਨੂੰ ਦਾ ਤਰਫ ਖੈਰਾ ਸਾਹਿਬ ਮੈਨੂੰ ਤੁਹਾਨੂੰ ਨੇਮ ਕਰਨਾ ਪੈਣਾ ਹੈ ਹਾਂ ਦਾ ਆ ਮੈਂ ਤਾਂ ਤੁਹਾਡੀ ਅੱਡੀ ਮੈਨੂੰ ਤੁਹਾਨੂੰ ਨੇਮ ਕਰਨਾ ਪੈਣਾ ਹੈ ਕਹਿੰਦੇ ਲੈਟ ਮੇ ਕੰਪਲੀਟ ਕਹਿੰਦੇ ਤੁਸੀਂ ਬੈਠੋ ਲੈਟ ਮੇ ਲੈਟ ਮੀ ਡਿਸਾਈਡ ਕਰ ਕਹਿੰਦਾ ਲੈਟ ਮੀ ਡਿਸਾਈਡ ਮਤਲਬ ਬੰਦਾ ਪਾਰਲੀਮੈਂਟ ਦੀ ਲੈਗ ਕਰਕੇ ਆਇਆ ਇਹ ਹੀ ਨਹੀਂ ਪਤਾ ਕਿ ਕਿਦੋਂ ਵੇ ਅਦਾਲਤਾਂ ਨਹੀਂ ਆਈਆਂ ਥਿਸ ਇਜ਼ ਆ ਇਸ ਟਾਈਪ ਦੀ ਇਨਫਰਮੇਸ਼ਨ ਕਿੰਨਾ ਝੂਠੋ ਇੱਕ ਮਿੰਟ ਮੰਤਰੀ ਜੀ ਜੀ ਬਾਜਵਾ ਸਾਹਿਬ ਇੱਕ ਇੱਕ ਮਿੰਟ ਬਾਜਵਾ ਸਾਹਿਬ میری گزارے سے رہے ہیں بہت گمبیر سنجیدہ مدد ہے میں ایک منٹ ایف ایم صاحب ایف ایم صاحب میں سر اپنا منتری جی میں ایف ایم صاحب نو ریکمنٹ منتری جی منتری جی, منتری جی. منتری جی. منتری جی. ਮੰਤਰੀ ਜੀ ਮੇਰੀ ਬੇਨਤੀ ਹੈ ਸਪੀਕਰ ਸਾਹਿਬ ਜੀ ਜੀ ਲੈਟ ਅਸ ਨਾਟ ਗੋ ਪਰਸਨਲ ਮੇਰੀ ਬੇਨਤੀ ਹੈ ਐਫਐਮ ਸਾਹਿਬ ਨੂੰ ਵੀ ਲੈਟ ਅਸ ਨਾਟ ਗੋ ਪਰਸਨਲ ਇਹ ਗੱਲ ਤੇ ਬਾਹਰ ਵੀ ਹੋ ਸਕਦੀ ਅਸੈਂਬਲੀ ਖਤਮ ਹੋਏਗੀ ਆ ਬਾਹਰ ਪੋਡੀਅਮ ਲੱਗਾ ਹੈ ਜੀ ਪ੍ਰੈਸ ਦਾ ਬੈਠੋ ਉੱਥੇ ਵੀ ਚਾਰਜ ਲਾ ਲੈਣ ਉਹ ਆਪਣੇ ਆਪ ਗੱਲ ਕਰ ਸਕ ਬਿਲਕੁਲ ਠੀਕ ਬਾਈਕੀ ਆਨ ਨਹੀਂ ਕਰਦੇ ਉਹ ਹੋ ਗਿਆ ਹੋ ਸਪੈਸ਼ਲੀ ਜੀ ਜੀ ਯਸ ਡਾਂ ਸਰ ڈن سر تھنک یو سردار دیکھو جی گل بیٹھو دوسری بس ہو گیا جی ہو گیا بلکو ٹھیک منتری جی منتری جی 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 بیٹھو ٹھیک ہے جی آپ ٹھیک ہے جی میں گل نہیں کرتا گل کرتا پر میں انہی کا ضرور کرنی چاہوں گا میں چلو شام چلو شام شام ਬਾਈਵਾ ਸਾਹਿਬ ਮੈਂ ਨਾ ਗੱਲ ਨਹੀਂ ਕਰਨੀ ਚਾਹਦਾ ਸੀ ਮੈਂ ਦੇਖਦਾਗਾ ਕਿ ਹਰ ਰੋਜ਼ ਅਨਸੈਸਰਲੀ ਕਦੇ ਕਿਸੇ ਨੂੰ ਆਪਾਂ ਕਹਿ ਦਿੰਦੇ ਆ ਕਿ ਇਹ ਅਨਪੜਾ ਕਿਤੇ ਕੁਛ ਆ ਕੁਛ ਨਾ ਹੁੰਦਾ ਨਹੀਂ ਕੁਛ ਮੈਂ ਮੈਂ ਬੜੀ ਰਿਸਪੈਕਟ ਪੂਰੀ ਗੱਲ ਕਰਦਾਗਾ ਮੈਂ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰ ਰਿਹਾ ਸਰਦਾਰ ਜੀ ਮੈਂ ਸਰਦਾਰ ਜੀ ਮੈਂ ਗੱਲ ਮੈਂ ਸਰਦਾਰ ਜੀ ਗੱਲ ਮੈਂ ਮੈਂ ਇਸੇ ਦੀ ਗੱਲ ਦੇਖੋ 1 ਮਿੰਟ ਮੈਂ ਇਸੇ ਦੀ ਗੱਲ ਮੈਂ ਬੇਨਤੀ ਕਰਦਾ ਮੰਤਰੀ ਜੀ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰ ਰਿਹਾ ਮੰਤਰੀ ਜੀ ਮੈਂ ਇਧਰ ਡਿਸਟ੍ਰਿਕਟ ਕੇਰ ਨੂੰ ਡੈਕ ਕੀਤਾ ਜਾਵੇ ਮંત્રી ਜੀ ਚੇਅਰ ਨੂੰ ਡੈਸਕ ਕਰੋ ਕਿਰਪਾ ਕਰਕੇ ਕਿਉਂਕਿ ਬਾਜਵਾ ਸਾਹਿਬ ਨੇ ਇਤਿਹਾਸ ਕਿਹਾਗਾ ਮੈਂ ਤਾਂ ਫੈਕਟ ਤੇ ਸਾਡੇ ਬੰਦੇ ਬੋਲਣਗੇ ਸਾਡੇ ਬੰਦੇ ਬੋਲਣਗੇ ਸਾਡੇ ਬੰਦੇ ਫੈਕਟ ਤੇ ਬੋਲਣਗੇ ਮੈਂ ਤਾਂ ਸਿਰਫ ਔਰ ਸਿਰਫ ਫੈਕਟ ਦੱਸ ਰਿਹਾ ਇਸਤੀ ਦੱਸ ਰਹੇ ਆ ਆਪਾਂ ਅਗੇ ਹਿਸਟਰੀ ਦੱਸੋ ਮੰਤਰੀ ਜੀ ਕੇਰ ਰਿਡਰੈਸ ਕਰੋ ਜਨਾਬ ਐਨਾ ਡਰੋ ਐਨਾ ਤੜਫੋ ਮੈਂ ਸਿਰਫ ਹਿਸਟਰੀ ਦੱਸ ਰਿਹਾ ਮੈਂ ਹਿਸਟਰੀ ਦੱਸ ਰਿਹਾ ਐਨਾ ਤੜਫੋ ਉਹ ਨਾ ਡਰਿਆ ਨਾ ਡਰਿਆ ਕਰੋ ਉਹ ਮੈਂ ਕਹਿੰਦਾ ਨਾ ਡਰਿਆ ਕਰੋ ਅਸੀਂ ਵਾਸੀ ਲਈ ਆਪਾਂ ਮੰਤਰੀ ਜੀ ਅਸੀਂ ਕੋਦੋ ਕਹਿੰਦੇ ਆ ਕਿ ਤੁਹਾਡੇ ਦੋਸ਼ੀਆਂ ਨਾਲ ਸਰਦਾਰ ਹਰਪਾਲ ਸਿੰਘ ਟੀਮਾ ਜੀ ਕਿ ਕੇਰ ਰਿਡਰੈਸ ਕਰੋ ਘੰਟੇ ਗੱਲਾਂ ਕਰਦੇ ਸੀ ਚੋਰਾਂ ਦੇ ਨਾਲ ਸਮੱਗਲਰਾਂ ਦੇ ਨਾਲ ਇੰਟਰਨੈਸ਼ਨਲ ਸਮੱਗਲਰ ਮੈਂ ਤਾਂ ਕੁਝ ਨਹੀਂ ਕਹਿੰਦਾ ਹੈਗਾ ਪਰਗਤ ਸਿੰਘ ਜੀ ਸਮਝਾਇਆ ਕਿ ਤੁਹਾਡੇ ਨਾਲ ਪੈਂਦੇ ਨੇ ਤਾਲੀ ਮੇਰੀ ਬੇਨਤੀ ਹੈ ਤੁਸੀਂ ਸਿਆਣੇ ਪੁਲਿਸ ਸਮਝਾ ਦੇ ਕਰੋ ਮੈਂ ਮਤਰੀ ਜੀ ਪੁਆਇੰਟ ਕਿਹਾ ਉਹ ਜੀ ਜੀ ਸੋ ਮੈਂ ਜਿਆਦਾ ਸਮਝਾ ਰਿਹਾ ਲਊਗਾ ਮੈਂ ਤਾਂ ਕਹਿ ਹੀ ਰਹੀ ਮੈਂ ਤਾਂ ਇਹ ਰਨਿੰਗ ਕਮੈਂਟਰੀ ਬੰਦ ਕੀਤੀ ਜਾਵੇ ਉਹ ਮੈਂ ਨਾ ਕਮੈਂਟਰੀ ਕਰ ਰਿਹਾ ਮੈਂ ਕੀ ਇਜ਼ ਅਲੋਡ ਟੂ ਡੂ ਇਟ ਹਾਉ ਡੂ ਯੂ ਆਈ ਵਿਲ ਹੈਵ ਟੂ ਨੇਮ ਯੂ ਯੂ ਆਰ ਕ੍ਰੀਏਟਿੰਗ ਇਨਡਿਸਿਪਲਿਨ ਯੈਸ ਆਲ ਥਿਸ ਇਜ਼ ਲਾਸਟ ਵਾਰਨਿੰਗ ਟੂ ਯੂ You will be... No, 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 I am going to name you. I am going to name you. Please, sit down. Sit down. Sit down. Boloji. ਪਰਤਾਬ ਬਾਜਬਾ ਜੀ ਤੁਸੀਂ ਪੜਦੇ ਹੋ ਬੋਲੋ ਜੀ ਬੋਲੋ ਜੀ ਮੈਂ ਨਹੀਂ ਮੈਂ ਇੱਕ ਮਿੰਟ ਇੱਕ ਮਿੰਟ ਨਕੌਦਰ ਇੱਕ ਮਿੰਟ ਜੀ ਨਕੌਦਰ ਕਾਂਡ ਬਾਰੇ ਇੱਕ ਮਿੰਟ ਇੱਕ ਮਿੰਟ ਸਾਰਾ ਪੰਜਾਬ ਜਾਣਦਾ ਮੈਂ ਸਾਰੇ ਕਿੰਨੀਆਂ ਗੱਲਾਂ ਇਹਨਾਂ ਨੇ ਕਹੀਆਂ ਮੈਂ ਸਾਰੇ ਮੇਰਾ ਖਿਆਲ ਇੱਕ ਗੋ ਵੀ ਝੂਠੀ ਕੀਤਾ ਜਾ ਸਕਦਾ ਉਸ ਨੂੰ ਫਰਾਦ ਨਾ ਗਿਆ ਇਹ ਪੜ ਲੈਣ ਇਹ ਪੜ ਕੇ ਰੱਖਣਾ ਬੈਠੋ ਪੜੋ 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 ਮੈਂ ਤੁਸੀਂ ਪੜਾ ਮੈਂ ਕਦੋਂ ਕਿਹਾ ਮੈਂ ਕਦੇ ਮੈਂ ਜੇ ਝੂਠ ਬੋਲਦਾ ਪੜ੍ਹ ਦੋ ਭਾਈ ਮਾਣਯੋਗ ਮੰਤਰੀ ਜੀ ਥੀਮਾ ਦੀ ਬੈਠੋ ਤੁਸੀਂ ਥੀਮਾ ਦੀ ਬੈਠੋ ਬੈਠੋ ਮੈਂ ਹੋ ਗਈ ਗੱਲ ਜੀ ਹੋ ਗਈ ਕਹਿੰਦਾ ਸਰ ਬੈਠੋ ਤੁਸੀਂ ਸਰਦਾਰ ਰਾਜੋਤ ਸਿੰਘ ਬੈਂਸ